ਉਜੇ ਮੈਂ ਗੱਲ ਕਰਾਂ ਕਿ ਇੱਕ ਫੁੱਲ ਟਾਈਮ ਡਾਕਟਰ ਜਸਵਿੰਦਰ ਸਿੰਘ ਭੱਲਾ ਲੈਕਚਰਰ ਪ੍ਰੋਫੈਸਰ ਫੁੱਲ ਟਾਈਮ ਐਕਟਰ ਫੁੱਲ ਟਾਈਮ ਫੈਮਲੀ ਮੈਨ ਫੇਰ ਤਾਂ ਇਹ ਲੱਗਦਾ ਕਿ 65 ਸਾਲ ਦੀ ਉਮਰ ਨਹੀਂ ਭੱਲਾ ਸਾਹਿਬ 150 ਸਾਲ ਤੋਂ ਜ਼ਿਆਦਾ ਜੀ ਕੇ ਗਏ ਨੇ ਇੱਕ ਬੰਦਾ ਤਿੰਨ ਜ਼ਿੰਦਗੀਆਂ ਜੀ ਕੇ ਗਿਆ ਇੱਕ ਜੀਵਨ ਦੇ ਵਿੱਚ ਸਾਡੇ ਕੋਲੋਂ ਇੱਕ ਜ਼ਿੰਦਗੀ ਸੰਪੂਰਨਤਾ ਨਾਲ ਨਹੀਂ ਜੀ ਸਕਦੇ ਅਸੀਂ ਸਾਡੀ ਇਸ ਫਿਲਮ ਇੰਡਸਟਰੀ ਦਾ ਤ੍ਰੂ ਤਾਰਾ ਸਭ ਤੋਂ ਵੱਡਾ ਸਿਤਾਰਾ ਜਸਵਿੰਦਰ ਸਿੰਘ ਪੱਲਾ ਜੋ ਅੱਜ ਵੀ ਸਾਡੇ ਲਈ ਇਨਸਪੀਰੇਸ਼ਨ ਸੀ ਮੈਂ ਇਮਾਨਦਾਰੀ ਨਾਲ ਦੱਸਦਾ ਕਿ ਅਸੀਂ ਜਦੋਂ ਫਿਲਮਾਂ ਕਰਦੇ ਸੀ ਕਾਮੇਡੀ ਮੈਨੂੰ ਵੀ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਕਈ ਵਾਰੀ ਅੰਦਰੋਂ ਬੰਦਾ ਥੱਕ ਜਾਂਦਾ ਅਸੀਂ ਵੈਨਿਟੀ 'ਚ ਬੈਠੇ ਢਿੱਲੇ ਪੈ ਜਾਂਦੇ ਆ ਸਕ੍ਰਿਪਟ ਆ ਗਈ ਪੜ ਲਿਆ ਚਲੋ ਠੀਕ ਐ ਸੀਨ ਕਰਦੇ ਆ ਜਦੋਂ ਪੱਲਾ ਸਾਹਿਬ ਨਾਲ ਬਹਿ ਕੇ ਉਹ ਸੀਨ ਪੜਨਾ ਉਹਨਾਂ ਨੇ ਦੋ ਗੱਲਾਂ ਵਿੱਚ ਆਪਣੀਆਂ ਅਸੀਂਆਂ ਜੋੜੀਆਂ ਹੋਣੀਆਂ ਸਾਨੂੰ ਅੰਦਰੋਂ ਅੱਗ ਹੀ ਲੱਗ ਜਾਣੀ ਵੀ ਆਹ ਤੇ ਪੱਲਾ ਸਾਹਿਬ ਨੇ ਕੁਝ ਹੋਰ ਹੀ ਕਰਤਾ ਫਿਰ ਅਸੀਂ ਵੀ ਐਕਟਿਵ ਹੋ ਜਾਣਾ ਵੀ ਹੁਣ ਆਪਣਾ ਵੀ ਵਿੱਚ ਪਾਓ ਅਸੀਂ ਵੀ ਫਿਰ ਇਨਪੁਟ ਦੇਣੀ ਉਹ ਸੀਨ ਕੁਛ ਦਾ ਕੁਛ ਬਣ ਜਾਣਾ ਇੰਨੀ ਐਨਰਜੀ ਇੰਨੀ ਊਰਜਾ ਸਾਡੇ ਅੰਦਰੋਂ ਭਰ ਦਿੰਦੇ ਸੀ ਕਿ ਸਾਨੂੰ ਲੱਗਦਾ ਸੀ ਕਿ ਜੇ ਭੱਲਾ ਸਾਹਿਬ ਨਾਲ ਸੀਨ ਕਰਨਾ ਤੇ ਸੁੱਤੇ ਪਿਆ ਅਵੇਸਲੇ ਹੋ ਕੇ ਨਹੀਂ ਹੋਣਾ ਤੁਹਾਨੂੰ ਜਾਗ ਕੇ ਕਰਨਾ ਪੈਣਾ ਨਹੀਂ ਤਾਂ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ ਭੱਲਾ ਸਾਹਿਬ